ਬੜਾ ਇਹਦਾ ਨੁਕਸਾਨ ਹੈ, ਮੈਂ ਦੱਸੂ ਵਿਸਤਾਰ ਤੁਹਾਨੂੰ। ਪੰਜ ਕਿਲੋ ਬਣ ਗਏ ਜੀ, ਚਾਰ ਚੀਜ਼ਾਂ ਲੈ ਆਓ ਘਰੇ ਜੀ, ਢੋਲ 'ਚ ਪਾ ਕੇ ਰਲਾ ਲਓ ਜੀ, ਠੀਕ ਹੈ ਜੀ। ਹੁਣ ਕੀ ਹੈ, ਹੁਣ ਇੱਥੇ ਚਾਹੀਦਾ ਹੁੰਦਾ ਪ੍ਰੀਮਿਕਸ। ਮਸਲੇ ਕੀ ਹੈ, ਮਸਲਾ ਸਮਝਣ ਦੀ ਕੋਸ਼ਿਸ਼ ਕਰੋ। ਪਹਿਲੀ ਗੱਲ, ਪੰਜ ਕਿਲੋ ਪਾਉਣੀ ਹੈ ਰੋਜ਼ ਦੀ। ਕੋਸ਼ਿਸ਼ ਕਰੋ ਯਾਰ ਜਿੰਨਾ ਹੋ ਸਕਦਾ ਨਾ ਪਸ਼ੂ ਨੂੰ ਅੱਧਾ ਦਿਨ ਭਾਵੇਂ ਖੁੱਲਾ ਰੱਖੋ, ਕੱਚੀ ਜਗ੍ਹਾ ਹੋਵੇ, ਗੱਦੇ ਗੁੱਦਿਆਂ ਦਾ ਕੋਈ ਇਹ 'ਚ ਫਾਇਦਾ ਨਹੀਂ, ਪਰਾਲੀ ਪਾ ਦਿਓ ਥੱਲੇ ਜੇ ਗੱਦੇ ਹੈਗੇ, ਪਸ਼ੂ ਨੂੰ ਖੁੱਲਾ ਰੱਖੋ। ਖੁੱਲਾ ਰੱਖਣਾ ਤੁਹਾਡੇ ਪਸ਼ੂ ਦੀ ਜੇਰ ਪੈਣ 'ਚ ਸਭ ਤੋਂ ਵੱਡਾ ਸਹਾਇਕ ਹੈ। ਤੁਸੀਂ ਸਭ ਕੁਝ ਕਰ ਲਿਆ, ਪਸ਼ੂ ਨੂੰ ਖੁੱਲਾ ਨਹੀਂ ਰੱਖਿਆ, ਜੇਰ ਫਸਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਆ, ਬੱਚੇਦਾਨੀ ਦਾ ਬਲ ਪੈਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਆ। ਪਸ਼ੂ ਰੱਜ ਕੇ ਖਾਂਦਾ ਹੀ ਨਹੀਂ ਜੇ ਖੁੱਲਾ ਨਾ ਹੋਵੇ, ਰੱਜ ਕੇ ਉਹਨੇ ਬਿਲਕੁਲ ਖੁੱਲ ਕੇ ਉਹਨੇ ਗੋਹਾ ਹੀ ਨਹੀਂ ਕਰਨਾ ਹੈਗਾ। ਸੋ ਹੁਣ ਕੀ ਕਰਨਾ ਜੀ, ਕੁਝ ਪਸ਼ੂ ਨੂੰ ਜ਼ਰੂਰੀ ਤੱਤ ਦੇਣੇ ਹੁੰਦੇ, ਸਭ ਕੁਝ ਫੀਡ ਫੈਕਟਰੀ ਚੋਂ ਮਿਲੂਗਾ ਜੀ, ਜੋ ਮੈਂ ਦੱਸ ਰਿਹਾ ਕੋਈ ਦਵਾਈ ਦੀ ਦੁਕਾਨ ਤੋਂ ਨਹੀਂ ਮਿਲੂਗਾ ਜੀ। ਚੰਗੀ ਕੁਆਲਿਟੀ ਦਾ ਕੋਈ ਡੇਢ ਸੌ ਦੋ ਸੌ ਗ੍ਰਾਮ ਮਿਨਰਲ ਮਿਕਸਚਰ ਲੈ ਲਓ, ਡਾਕਟਰ ਸਾਹਿਬ ਬੈਠੇ ਖੜਵਾਸੂ, ਗੁਰੂ ਅੰਗਦ ਦੇਵ ਯੂਨੀਵਰਸਿਟੀ ਪੀ ਏ ਯੂ ਦਾ ਸਾਡੀ ਮਾਂ ਯੂਨੀਵਰਸਿਟੀ, ਉਹਦਾ ਲੈ ਲਓ, ਦੋ ਸੌ ਗ੍ਰਾਮ ਮਿਨਰਲ ਲੈ ਲਓ। ਚਾਰ ਪੰਜ ਕੈਮੀਕਲ ਨੇ ਜਿਹੜੇ ਜ਼ਰੂਰੀ ਹੈ, ਇਹ ਲਿਖ ਲਓ ਵੀਰੋ, ਤੁਹਾਨੂੰ ਤੁਹਾਡੇ ਪੈਸੇ ਨਾ ਇਹਨੇ ਬਚਾਉਣੇ ਆ। ਢੋਲੀਆਂ ਕੇਨੀਆਂ ਦੇਖੋ, ਮੇਰਾ ਤਾਂ ਸਪਸ਼ਟ ਸਲਾਹ ਹੈ ਜੀ, ਮੈਂ ਤਾਂ ਨਹੀਂ ਕਹਿੰਦਾ ਕਿਸੇ ਕੰਪਨੀ ਦੀਆਂ ਹੋਣ ਜੀ, ਕਿਸੇ ਤਰ੍ਹਾਂ ਦੀਆਂ, ਮੈਂ ਤਾਂ ਨਹੀਂ ਕਹਿੰਦਾ ਦੇਣੀਆਂ ਚਾਹੀਦੀਆਂ ਜੀ, ਨਾ ਦੇਣ ਦੀ ਲੋੜ ਹੈ ਜੀ, ਠੀਕ ਹੈ, ਨਾ ਦੇਣ ਜੋਗੇ ਤੁਸੀਂ ਹੈਗੇ ਜੀ, ਨਾ ਹੀ ਸਾਡਾ ਇੰਨਾ ਮਹਿੰਗਾ ਦੁੱਧ ਵਿਕਦਾ ਜੀ, ਠੀਕ ਹੈ ਜੀ। ਚਾਰ ਪੰਜ ਕੈਮੀਕਲ ਜਿਹੜੇ ਬੜੀ ਜ਼ਰੂਰੀ ਨੇ ਜੀ। ਦੇਖੋ ਨੰਬਰ ਇੱਕ ਇਹ 'ਚ ਆਉਂਦਾ ਜੀ ਨਾਇਆਸਿਨ। ਸਾਡੀ ਪਸ਼ੂਆਂ ਦੇ ਵਿੱਚ ਅਸੀਂ ਇਹ ਭੁੱਲ ਜਾਂਦੇ ਹਾਂ ਜੁਗਾਲੀ ਕਰਨ ਵਾਲੇ ਪਸ਼ੂ ਨੇ। ਬਾਰ-ਬਾਰ ਲੋਕਾਂ ਨੂੰ ਮੈਨੂੰ ਦੱਸਣਾ ਪੈਂਦਾ ਜੀ ਜੁਗਾਲੀ ਕਰਨ ਵਾਲੇ ਪਸ਼ੂ ਨੇ, ਮੈਨੂੰ ਹਰ ਵਾਰੀ ਦੱਸਣਾ ਪੈਂਦਾ। ਤੀਹ ਚਾਲੀ ਗ੍ਰਾਮ ਨਾਇਆਸਿਨ ਜਿਹੜਾ ਹੈਗਾ ਤੁਸੀਂ ਫੀਡ ਫੈਕਟਰੀ ਤੋਂ ਲੈਣਾ ਹੈ, ਆਰਾਮ ਨਾਲ ਮਿਲ ਜਾਂਦਾ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਲੋਕੀ ਵੈਸੇ ਰੌਲਾ ਪਾ ਲੈਂਦੇ, ਦੁਕਾਨ ਚਾਰ ਦੁਕਾਨਾਂ ਤੇ ਜਾ ਆਉਂਦੇ ਆ, ਮਿਲਿਆ ਨਹੀਂ, ਮਿਲਿਆ ਨਹੀਂ। ਮੈਂ ਨਹੀਂ ਮਿਲਣਾ ਦਵਾਈਆਂ ਦੁਕਾਨ ਤੋਂ, ਫੀਡ ਫੈਕਟਰੀ ਤੋਂ ਮਿਲਣਾ। ਨੰਬਰ ਦੋ ਤੁਹਾਡਾ ਹੈਗਾ ਜੀ ਬਾਇਓਟਿਨ। ਢੋਲੀਆਂ ਵਾਲਾ ਨਹੀਂ ਜੀ ਵਿਟਾਮਿਨ ਐਚ ਪਾਉਣਾ, ਪਿਓਰ ਬਾਇਓਟਿਨ ਦੋ ਗ੍ਰਾਮ ਸਿਰਫ ਦੇਣਾ ਰੋਜ਼ ਦਾ ਜੀ। ਢੋਲੀ ਤੁਹਾਡੀ ਹਜ਼ਾਰ ਰੁਪਏ ਦੀ ਪੈਂਦੀ ਹੈ ਜੀ, ਠੀਕ ਹੈ ਨਾ। ਇੱਕ ਢੋਲੀ ਜਿੰਨਾ ਬਾਇਓ, ਇੱਕ ਢੋਲੀ 'ਚ ਦੋ ਗ੍ਰਾਮ ਵੀ ਨਹੀਂ ਹੁੰਦਾ, ਦੋ ਗ੍ਰਾਮ ਹੁੰਦਾ ਨਹੀਂ ਇੱਕ ਢੋਲੀ 'ਚ। ਦੋ ਗ੍ਰਾਮ ਤੁਹਾਡਾ ਜੀ ਜੇ ਪੰਦਰਾਂ ਸੌ ਰੁਪਏ ਦੇ ਹਿਸਾਬ ਨਾਲ ਲਾਓ ਤਾਂ ਸਾਢੇ ਚਾਰ ਰੁਪਏ ਦਾ ਪਿਆ ਜੀ, ਸਾਢੇ ਤਿੰਨ ਚਾਰ ਰੁਪਏ ਦਾ। ਢੋਲੀ ਤੁਹਾਡੀ ਹਜ਼ਾਰ ਰੁਪਏ ਦੀ ਪੈ ਰਹੀ ਹੈ, ਤਿੰਨ ਰੁਪਏ ਦਾ ਚਾਰ ਰੁਪਏ ਦਾ ਪੈ ਰਿਹਾ। ਉਸ ਤੋਂ ਬਾਅਦ ਜੀ ਇੱਕ ਬੜਾ ਜ਼ਰੂਰੀ ਹੁੰਦਾ ਜਿਹੜਾ, ਉਹ ਹੈਗਾ ਵਿਟਾਮਿਨ ਈ। ਵਿਟਾਮਿਨ ਈ ਸਾਡੀ ਨਾ ਦੇਖੋ ਕੀ ਹੈ, ਆਮ ਜਿਹੜਾ ਮਿਨਰਲ ਮਿਕਸਚਰ ਅਸੀਂ ਪਾਇਆ, ਸਾਡੀ ਸਮੱਸਿਆ ਕਿੱਥੇ ਹੈ ਜੀ? ਮੰਨ ਲਓ ਸੂਣ ਵਾਲੇ ਪਸ਼ੂ ਨੂੰ ਵੀਹ ਦਿਨ ਪਹਿਲਾਂ ਮੈਸਟਾਈਟਸ ਹੋਈ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਜੀ। ਪਤਾ ਲੱਗਦਾ ਜਦੋਂ ਸੂਪੀ ਜੀ, ਮੁੜ ਪਤਾ ਲੱਗਿਆ ਦੋ ਥਣ ਚੱਲਦੇ ਹੀ ਨਹੀਂ ਹੈਗੇ ਜੀ, ਝੋਟੀਆਂ ਬੈੜੀਆਂ ਜਾਮ ਹੋਣ ਲੱਗ ਗਿਆ ਜੀ। ਵਿਟਾਮਿਨ ਈ ਆਮ ਮਿਨਰਲ ਮਿਕਸਚਰ ਕਿੰਨਾ ਹੁੰਦਾ ਜੀ? ਅੱਧਾ ਗ੍ਰਾਮ, ਪੌਣਾ ਗ੍ਰਾਮ, ਪੰਜ ਗ੍ਰਾਮ ਰੋਜ਼ ਦੇਣਾ ਜੀ, ਪੰਜਾਹ ਪਰਸੈਂਟ ਵਾਲਾ ਪੰਜ ਪਰਸੈਂਟ ਰੋਜ਼ ਦੇਣਾ।
ਮੁੱਢਲੀ ਜ਼ਰੂਰਤ ਹੈ ਪਸ਼ੂ ਦੀ ਜੀ। ਚੌਥੇ ਨੰਬਰ ਤੇ ਜੀ ਬਹੁਤ ਹੀ ਜ਼ਰੂਰੀ ਨਾ ਬਫਰਡ ਵਿਨੀਗਰ ਆਉਂਦਾ, ਸੋਡੀਅਮ ਐਸੀਟੇਟ ਕਹਿੰਦੇ ਅਸੀਂ ਉਹਨੂੰ। ਕੋਈ ਮਹਿੰਗਾ ਸਸਤਾ ਨਹੀਂ ਇਹਦੇ ਵਿੱਚ, ਵੀਹ ਦਿਨ ਹੀ ਦੇਣਾ ਸਿਰਫ ਵੀਰ, ਕੁਛ ਮਹਿੰਗਾ ਨਾ ਮੰਨਿਓ। ਹਜ਼ਾਰ ਰੁਪਏ ਦੀ, ਦੋ ਹਜ਼ਾਰ ਦੀ ਢੋਲੀ ਬਫਰਡ ਵਿਨੀਗਰ ਜੀ, ਸੋਡੀਅਮ ਐਸੀਟੇਟ ਹੁੰਦਾ ਹੈ। ਪੱਚੀ ਤੋਂ ਤੀਹ ਗ੍ਰਾਮ ਤੁਸੀਂ ਇਹ ਦੇਣਾ ਜੀ, ਠੀਕ ਹੈ ਨਾ। ਅਖੀਰ ਤੇ ਇੱਕ ਚੀਜ਼ ਦੱਸੂਗਾ ਮੈਂ ਤੁਹਾਡੇ ਹੋਰ ਕੰਮ ਦੀ। ਇਹ ਚਾਰ ਚੀਜ਼ਾਂ ਤੁਸੀਂ ਵੀਹ ਦਿਨ ਨਾ ਸਿੱਧੀਆਂ ਖੁਰਲੀ 'ਚ ਪਾਉਣੀਆਂ ਜੀ। ਡੇਢ ਦੋ ਸੌ ਗ੍ਰਾਮ ਮਿਨਰਲ ਮਿਕਸਚਰ ਹੋ ਗਿਆ ਜੀ, ਬਾਇਓਟਿਨ ਹੋ ਗਿਆ, ਨਾਇਸਿਨ ਹੋ ਗਿਆ, ਵਿਟਾਮਿਨ ਈ ਹੋ ਗਿਆ, ਬਫਰਡ ਵਿਨੀਗਰ ਹੋ ਗਿਆ। ਰਿਕਾਰਡਿੰਗ ਭਾਜੀ YouTube ਤੇ ਪਾ ਦਾਂਗੇ, ਦੇਖ ਲਿਓ, ਕੋਈ ਗੱਲ ਨਹੀਂ। ਇਹ ਤੁਸੀਂ ਸਿੱਧੀਆਂ ਖੁਰਲੀ 'ਚ ਜਾਂ ਤਸਲੇ 'ਚ ਪਾ ਕੇ ਦੇਣੀ ਹੈ ਜੀ, ਫੀਡ 'ਚ ਨਹੀਂ ਰਲਾਉਣੀ ਹੈ ਜੀ। ਸਾਡੇ ਦੇਖੋ ਕੀ ਹੋਇਆ ਸੀ, ਆਉਂਦੇ ਹੋਏ ਗੱਲ ਕਰ ਰਹੇ ਸੀ ਅੱਜ ਅਸੀਂ, ਜਦੋਂ ਫੀਡ ਦੇ ਵਿੱਚ ਰਲਾਉਣੇ ਆ ਨਾ, ਮੈਂ ਗੱਲ ਕਰ ਰਿਹਾ ਸੀ, ਮੈਨੂੰ ਕੋਈ ਕਹਿ ਰਿਹਾ ਸੀ ਜੀ ਵੀ ਦੋ ਸੌ ਗ੍ਰਾਮ ਪਾਉਣੇ ਆ ਅਸੀਂ, ਦੋ ਸੌ ਗ੍ਰਾਮ ਪਾਉਣੇ ਆ ਅਸੀਂ ਟਰੇਸ ਮਿਨਰਲ ਇੱਕ ਕੁਇੰਟਲ ਦੇ ਵਿੱਚ, ਹਨਾ। ਮੈਂ ਉਹਨੂੰ ਕਹਿ ਰਿਹਾ ਸੀ ਦਸ ਕੁਇੰਟਲ ਦਾ ਘਾਣਾ ਬਣਦਾ ਇਹ। ਇਹ ਵੱਡੇ ਸਵਾਲ ਨੇ, ਸਾਨੂੰ ਪੁੱਛਣੇ ਪੈਣਗੇ, ਬਿਨਾਂ ਪੁੱਛੇ ਨਹੀਂ ਅਸੀਂ ਰਹਿ ਸਕਦੇ। ਤੁਹਾਡਾ ਮੇਰਾ ਸਾਰਾ ਕੁਝ ਸਾਂਝਾ ਹੈਗਾ। ਜੇ ਤੁਹਾਡੇ ਕੋਲ ਡੰਗਰ ਹੈ ਤਾਂ ਹੀ ਮੇਰੀ ਵੈਲਿਊ ਹੈ, ਜੇ ਡੰਗਰ ਨਹੀਂ ਮੈਨੂੰ ਕਿਹਨੇ ਪੁੱਛਣਾ? ਡਾਕਟਰਾਂ ਦੀ ਕੀ ਵੈਲਿਊ ਹੈ ਪਸ਼ੂਆਂ ਤੋਂ ਬਿਨਾਂ? ਮੈਨੂੰ ਕਹਿ ਰਹੇ ਸੀ ਜੀ ਦੋ ਸੌ ਗ੍ਰਾਮ ਪਾਉਣੇ ਆ ਕੁਇੰਟਲ ਦੇ ਵਿੱਚ ਟਰੇਸ ਮਿਨਰਲ। ਮੈਂ ਕਿਹਾ ਕਿੰਨਾ ਬਣਿਆ? ਕਹਿੰਦੇ ਜੀ ਦਸ ਕਿਲੋ ਫੀਡ ਪਾਉਣੇ, ਵੀਹ ਗ੍ਰਾਮ ਚਲਾ ਗਿਆ। ਉਹ ਮੈਂ ਕਿਹਾ ਭਲਿਆ ਲੋਕਾ, ਦਸ ਕੁਇੰਟਲ ਦਾ ਘਾਣਾ ਬਣਦਾ, ਜੇ ਚਾਲੀ ਕਿਲੋ ਦੇ ਚਾਲੀ ਪਰਸੈਂਟ ਦੇ ਹਿਸਾਬ ਨਾਲ ਚਾਰ ਕੁਇੰਟਲ ਮੱਕੀ ਪਾਈਏ ਨਾ, ਤਾਂ ਵੀਹ ਥੈਲੇ ਚ ਮੱਕੀ ਬਰਾਬਰ ਨਹੀਂ ਜਾਂਦੀ। ਇਹ ਤੁਹਾਡਾ ਕਿੱਦਾਂ ਦੋ ਸੌ ਗ੍ਰਾਮ ਬਰਾਬਰ ਚਲਾ ਗਿਆ ਵੀ? ਅੱਠ ਮਿੰਟ ਦੀ ਮਿਕਸਿੰਗ ਹੋਣੀ ਚਾਹੀਦੀ ਆ, ਕੋਈ ਨਹੀਂ ਕਰਦਾ, ਕਰਕੇ ਵੀ ਨਹੀਂ ਹੁੰਦਾ।
ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਉਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ, ਜਾਂ ਪਸ਼ੂ ਦਾ ਬੱਚਾ ਮਰ ਜੇ ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, ਐਸਐਨਐਫ ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਐਲਡੀਐਮ। ਐਲਡੀਐਮ ਇੱਕ ਲੀਟਰ ਤਿੰਨ ਲੀਟਰ ਦੀ ਪੈਕਿੰਗ ਹੈ। ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ, ਲਗਾਤਾਰ ਆਪਾਂ ਦਸ ਤੋਂ ਪੰਦਰਾਂ ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ ਤਕਰੀਬਨ ਉੱਥੋਂ ਐਲਡੀਐਮ ਮਿਲ ਜਾਂਦਾ ਹੈ। ਇਸ ਤੋਂ ਇਲਾਵਾ ਐਮਾਜ਼ਨ, ਫਲਿੱਪਕਾਰਟ ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਵੀ ਸੰਪਰਕ ਕਰ ਸਕਦੇ ਹੋ। ਐਲਡੀਐਮ।
ਇਹਨਾਂ ਨੂੰ ਖੁਰਲੀ 'ਚ ਪਾਉਣ ਦੀ ਆਦਤ ਪਾਓ। ਛੋਟੇ ਫਾਰਮਰ ਹੋ, ਵੱਡੇ ਫਾਰਮਰ ਹੋ, ਚਾਹੇ ਉਹ ਨਹੀਂ ਮਿਕਸ ਹੁੰਦੀਆਂ ਵੀਰੋ, ਛੱਡ ਦੋ। ਹੁਣ ਤਜਰਬੇ ਕਰਨੇ, ਹੁਣ ਤਜਰਬੇ ਕਰਨ ਵਾਲਾ ਸਮਾਂ ਨਹੀਂ ਹੈਗਾ। ਪਹਿਲਾਂ ਅਸੀਂ ਕਹਿ ਦਿੰਦੇ ਸੀ ਠੀਕ ਹੈ, ਰਿਚਰਡ ਸਾਹਿਬ ਨੇ ਵੀ ਕਿਹਾ ਠੀਕ ਹੈ, ਛੋਟੇ ਪਸ਼ੂ ਪਾਲਕਾਂ ਵਾਸਤੇ ਮਜਬੂਰੀ ਹੋ ਸਕਦੀ ਹੈ, ਦੋ ਪਰਸੈਂਟ ਮਿਨਰਲ ਵਿੱਚ ਇੱਕ ਪਰਸੈਂਟ ਨਾ, ਉਹ ਗੁੱਡ ਹੈ, ਪਰ ਜਿਹੜੇ ਵਧੀਆ ਪਸ਼ੂ ਨੇ ਉਹਨਾਂ ਨੂੰ ਐਕਸਟਰਾ ਜ਼ਰੂਰ ਦਿਓ। ਨਹੀਂ ਮਿਕਸ ਹੁੰਦਾ। ਅਸੀਂ ਠੀਕ ਹੈ, ਸਾਡੇ ਅਸੀਂ ਇਮਾਨਦਾਰੀ ਨਾਲ ਸਲਾਹ ਦਿੰਦੇ ਹਾਂ, ਪਰ ਸਾਨੂੰ ਪਤਾ ਫੀਡ ਫੈਕਟਰੀਆਂ 'ਚ ਮੈਂ ਆਮ ਦੇਖਦਾ, ਮੇਰਾ ਦੇਖਿਆ ਤਿੰਨ ਮਿੰਟ ਤੋਂ ਬਾਅਦ ਮਿਕਸਿੰਗ ਨਹੀਂ ਕਰਦੇ, ਕਹਿੰਦੇ ਜੀ ਬਿਜਲੀ ਬਹੁਤ ਮਹਿੰਗੀ ਹੋ ਗਈ। ਪਹਿਲਾਂ ਜਦੋਂ ਲੋਕੀ ਚੱਕੀਆਂ ਤੇ ਕਰਦੇ ਸੀ ਫਿਰ ਵੀ ਸ਼ਾਇਦ ਨਹੀਂ ਮਿਕਸਿੰਗ ਹੁੰਦੀ ਪ੍ਰੋਪਰ ਜੀ, ਹੈਗੀ ਸਮੱਸਿਆ ਹੈਗੀ ਤਾਂ ਹੈਗੀ। ਹੁਣ ਹੱਲ ਕੀ ਹੈ ਜੀ? ਦੇਖੋ, ਚਾਰ ਪੰਜ ਕਿਲੋ ਫੀਡ ਪਾਓ ਜੀ, ਤੇਲ, ਘਿਓ, ਨਮਕ, ਮਿੱਠਾ ਸੋਡਾ, ਕੈਲਸ਼ੀਅਮ। ਦੁਬਾਰਾ ਦੱਸ ਦੇਣਾ ਜੀ, ਤੇਲ, ਘਿਓ, ਨਮਕ, ਮਿੱਠਾ ਸੋਡਾ ਤੇ ਕੈਲਸ਼ੀਅਮ ਨਹੀਂ ਦੇਣਾ ਜੀ। ਹੋ ਗਏ ਤਜਰਬੇ ਜਿਹੜੇ ਹੋਣੇ ਸੀ। ਇੱਕ ਸਾਲ ਮੇਰੀ ਮੰਨ ਲਓ, ਅਗਲੇ ਸਾਲ ਤੁਹਾਡੀ ਦੇਖ ਲਾਂਗੇ। ਅਸੀਂ ਬੇੜਾ ਗਰਕ ਕਰ ਰਹੇ ਹਾਂ ਦੁੱਧ ਨਾ ਦੇਣ ਵਾਲੇ ਪਸ਼ੂਆਂ ਨੂੰ ਤੇਲ ਘਿਓ ਦੇ ਕੇ। ਚਰਬੀ ਚੜ ਜਾਂਦੀ ਹੈ ਜੀ, ਮੁੜ ਕੇ ਹੁੰਦਾ ਸੂਣ ਤੋਂ ਬਾਅਦ ਜੀ ਲੱਤਾਂ ਨਹੀਂ ਚੱਲਦੀਆਂ ਜੀ, ਦੁੱਧ ਨਹੀਂ ਉਤਰਦਾ ਜੀ, ਫੈਟੀ ਲਿਵਰ ਹੋ ਗਿਆ ਜੀ, ਫਿਰ ਲਿਵਰ ਟੌਨਕਾਂ ਦੇ ਢੋਲੀਆਂ ਚੱਕੀ ਫਿਰੋ। ਕਿਉਂ ਤੇਲ ਦਿੱਤਾ ਜਦੋਂ ਦੁੱਧ ਨਹੀਂ ਸੀ ਦੇ ਰਹੀ? ਉਹਨੇ ਕਿਹੜੀ ਕੁਸ਼ਤੀ ਕਰਨ ਜਾਣਾ ਸੀ ਉਦੋਂ? ਘਿਓ ਦੇਵਾਂਗੇ ਜੀ। ਕਿਉਂ ਦੇਵਾਂਗੇ ਘਿਓ ਬਈ? ਤੁਹਾਡੇ ਹਿਸਾਬ ਨਾਲ ਨਹੀਂ ਕੰਮ ਚੱਲਣਾ, ਵਿਗਿਆਨ ਦੇ ਹਿਸਾਬ ਨਾਲ ਵੀ ਚੱਲੂ ਕੰਮ। ਇਹ ਪੰਜ ਕੈਲਸ਼ੀਅਮ ਦਾ ਮਤਲਬ ਕੀ ਹੈ ਵੀ ਤੇਲ, ਘਿਓ, ਮਿੱਠਾ ਸੋਡਾ, ਕੈਲਸ਼ੀਅਮ ਕਿਉਂ ਨਹੀਂ ਦੇਣਾ ਹੈਗਾ? ਕਿਉਂਕਿ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ। ਜ਼ਰੂਰਤ ਕੀ ਹੈ? ਦੋ ਸੌ ਗ੍ਰਾਮ ਮਿਨਰਲ ਆਪਾਂ ਦੇਤਾ, ਬੈਲੈਂਸ ਕਰਕੇ ਦੇਤਾ, ਕੈਲਸ਼ੀਅਮ ਵੀ ਉਹਦੇ ਵਿੱਚ, ਫਾਸਫੋਰਸ ਵੀ ਹੈਗਾ ਜੀ। ਜ਼ਰੂਰੀ ਗੱਲ ਅੱਗੇ ਪ੍ਰੋਬਲਮ ਕਿੱਥੇ ਆਉਂਦੀ ਹੈ? ਲੋਕ ਕਹਿੰਦੇ ਜੀ ਪਸ਼ੂ ਦੁੱਧ ਨਹੀਂ ਲਾ ਰਿਹਾ, ਹਨਾ, ਬੜੀ ਵੱਡੀ ਸਮੱਸਿਆ। ਮੈਨੂੰ ਲੋਕ ਕਹਿਣਗੇ ਜੀ ਦੁੱਧ ਨਹੀਂ ਲਾ ਰਿਹਾ, ਕੀ ਕਰੀਏ ਜੀ, ਕੀ ਹੱਲ ਕਰੀਏ? ਪਿੱਛੇ ਜਿਹੇ ਨਾ ਪੁੜੀਆਂ ਚੱਲ ਪਈਆਂ ਬੜੀਆਂ ਜੀ, ਸਾਡੇ ਦੇਖਦੇ ਦੇਖਦੇ ਬਦਲਾਅ ਹੋਏ ਆ ਜੀ, ਵੀਹ ਪੁੜੀਆਂ ਆ ਗਈਆਂ ਜੀ। ਕਿਸੇ ਦੀਆਂ ਵੀ ਹੁਣ ਮੈਨੂੰ ਕੋਈ ਉਹ ਨਹੀਂ ਫਰਕ ਪੈਂਦਾ। ਇੱਕ ਪੁੜੀ ਸਵੇਰੇ ਦੇ ਲਓ, ਇੱਕ ਸ਼ਾਮ ਨੂੰ ਦੇ ਲਓ ਜੀ। ਮਿੱਤਰੋ, ਦੁੱਧ ਕਦੋਂ ਲਾਹੂਗਾ ਪਸ਼ੂ? ਕੋਈ ਔਖਾ ਕੰਮ ਨਹੀਂ, ਸਿੱਖ ਲਓ। ਪੜ੍ਹੇ ਲਿਖੇ ਬੱਚੇ ਬੈਠੇ ਆ ਸਾਡੇ ਕੋਲੇ, ਇੱਕ ਸੂਚਨਾ ਕ੍ਰਾਂਤੀ ਦਾ ਯੁੱਗ ਹੈ ਇਹ, ਹਨਾ। ਜਦੋਂ ਪਿਸ਼ਾਬ ਦੀ ਪੀਐਚ ਸਾਢੇ ਛੇ ਤੋਂ ਘਟੂਗੀ, ਬੇਸਿਕ ਚੀਜ਼ ਹੈ, ਲਿਖ ਕੇ ਰੱਖ ਲਓ, ਦਸ ਦਿਨ ਪਹਿਲਾਂ ਸੂਣ ਤੋਂ ਦੋ ਕੰਮ ਕਰਨੇ ਹੁੰਦੇ ਆ। ਚਾਰੇ ਥਣ ਚੈੱਕ ਕਰ ਲਓ, ਚੇਪਾ ਹੈਗਾ ਕਿ ਨਹੀਂ ਹੈਗਾ, ਚੇਪਾ ਬਣਿਆ ਚਾਰੇ ਥਣਾਂ ਚ ਕਿ ਨਹੀਂ ਬਣਿਆ, ਚੈੱਕ ਕਰ ਲਓ। ਦੂਜੀ ਗੱਲ, ਘੜੀ ਦੇਖ ਕੇ ਨਾ ਇੱਕ ਮਿੰਟ ਇਹ ਚੈੱਕ ਕਰ ਲਓ ਕਿ ਪਸ਼ੂ ਚਾਲੀ ਪੰਜਾਹ ਵਾਰ ਮੂੰਹ ਹਿਲਾ ਰਿਹਾ ਬੈਠਾ ਕਿ ਨਹੀਂ ਹਿਲਾ ਰਿਹਾ। ਘੜੀ ਤੇ ਇੱਕ ਮਿੰਟ ਜਾਂ ਮੋਬਾਈਲ ਤੇ ਸਟਾਪ ਵਾਚ ਲਾ ਕੇ ਨਾ ਪਸ਼ੂ ਦੇ ਜਦੋਂ ਜੁਗਾਲੀ ਕਰ ਰਿਹਾ, ਆਰਾਮ ਨਾਲ ਦੂਰੋਂ ਦੇਖੋ ਵੀ ਉਹ ਚਾਲੀ ਪੰਜਾਹ ਵਾਰ ਮੂੰਹ ਹਿਲਾ ਰਿਹਾ ਜਾਂ ਨਹੀਂ ਹਿਲਾ ਰਿਹਾ। ਜੇ ਚੇਪਾ ਵੀ ਨਹੀਂ ਬਣਿਆ ਤੇ ਮੂੰਹ ਵੀ ਨਹੀਂ ਹਿਲਾ ਰਿਹਾ ਤਾਂ ਤੁਰੰਤ ਕਿਸੇ ਮਾਹਰ ਨੂੰ ਬੁਲਾਓ, ਪੰਗਾ ਪੈ ਚੁੱਕਿਆ ਵੱਡਾ ਤੁਹਾਡਾ। ਉਸ ਤੋਂ ਬਾਅਦ ਕੀ ਕਰਨਾ ਤੁਸੀਂ? ਬਾਜ਼ਾਰੋਂ ਪੀਐਚ ਪੇਪਰ ਮਿਲ ਜਾਂਦੇ ਆ, ਬੜੇ ਆਰਾਮ ਨਾਲ ਮਿਲ ਜਾਂਦੇ ਆ ਮੈਡੀਕਲ ਸਟੋਰਾਂ ਤੋਂ, ਠੀਕ ਹੈ ਜੀ, ਐਮਾਜ਼ੋਨ ਤੇ ਅਵੇਲੇਬਲ ਨੇ, ਆਨਲਾਈਨ ਤੁਸੀਂ ਫਲਿੱਪਕਾਰਟ, ਐਮਾਜ਼ੋਨ ਤੋਂ ਮੰਗਾ ਸਕਦੇ ਹੋ। ਜਦੋਂ ਪਸ਼ੂ ਸਵੇਰੇ ਪਿਸ਼ਾਬ ਕਰਦਾ ਹੈ ਨਾ, ਦਸ ਦਿਨ ਪਹਿਲਾਂ ਸੂਣ ਤੋਂ ਪਹਿਲਾਂ ਪਿਸ਼ਾਬ ਨੂੰ ਗਲਾਸ 'ਚ ਪਾ ਲਓ, ਉਹਦੀ ਪੀਐਚ ਚੈੱਕ ਕਰੋ ਪੀਐਚ ਪੇਪਰ ਨਾਲ। ਕੁਛ ਔਖਾ ਕੰਮ ਨਹੀਂ ਹੈਗਾ, ਕੁਛ ਔਖਾ ਨਹੀਂ ਹੈਗਾ, ਕਿਸੇ ਡਾਕਟਰ ਦੀ ਇਹਦੇ ਵਾਸਤੇ ਲੋੜ ਨਹੀਂ, ਤੁਸੀਂ ਕਰ ਸਕਦੇ ਹੋ ਆਪ। ਪੀਐਚ ਪੇਪਰ ਲੈ ਆਓ। ਪੀਐਚ ਨੱਬੇ ਪਰਸੈਂਟ ਪਸ਼ੂਆਂ 'ਚ ਹੁੰਦੀ ਹੈ ਨੌ ਦਸ ਦੇ ਕਰੀਬ।
ਹੁਣ ਕੀ ਕਰਨਾ ਹੈ? ਇਹ ਮਸਲਾ ਹੈ ਸਾਡਾ, ਪਸ਼ੂ ਦੁੱਧ ਕਿਉਂ ਨਹੀਂ ਲਾ ਰਿਹਾ? ਦੁੱਧ ਉਤਾਰਨ ਵਾਲਾ ਸਿਸਟਮ ਐਕਟੀਵੇਟ ਹੋਊਗਾ ਜਦੋਂ ਪੀਐਚ ਸਾਢੇ ਛੇ ਤੋਂ ਘਟੂਗੀ। ਪਿਸ਼ਾਬ ਦੀ ਪੀਐਚ ਦੀ ਮੈਂ ਗੱਲ ਕਰ ਰਿਹਾ। ਤੁਸੀਂ ਕੀ ਕਰਨਾ? ਪੀਐਚ ਪੇਪਰ ਨਾਲ ਗਲਾਸ 'ਚ ਪਿਸ਼ਾਬ ਪਾ ਕੇ ਰੱਖ ਲਿਆ, ਭਈਏ ਨੂੰ ਕਹਿ ਦਿਓ, ਆਪ ਕਹਿ ਦਿਓ, ਪੀਐਚ ਚੈੱਕ ਕਰ ਲਓ ਜੀ। ਦੁੱਧ ਜੇ ਪੀਐਚ ਤੁਹਾਡੀ ਨੌ ਦਸ ਜਿਹੜੀ ਆਮ ਤੌਰ ਤੇ ਆਉਂਦੀ ਹੈ, ਤਾਂ ਤੁਸੀਂ ਕੀ ਕਰਨਾ ਹੈ? ਕੋਈ ਕੋਈ ਕੁਛ ਨਹੀਂ ਦੇਣ ਦੀ ਲੋੜ। ਠੀਕਰੀ ਨਿਸ਼ਾਦਰ ਮਿਲ ਜਾਂਦਾ ਬਾਜ਼ਾਰ ਦੇ ਵਿੱਚ ਜੀ, ਵਿਗਿਆਨਕ ਤੌਰ ਤੇ ਇਹਨੂੰ ਅਮੋਨੀਅਮ ਕਲੋਰਾਈਡ ਕਹਿੰਦੇ ਆ, ਠੀਕ ਹੈ ਜੀ। ਅੱਧਾ ਕਿਲੋ ਲੈ ਆਓ, ਤੁਹਾਡੀਆਂ ਢੋਲੀਆਂ ਕਿੰਨੀਆਂ ਪਤਾ ਨਹੀਂ ਕਿੰਨੇ ਦੀਆਂ, ਹਜ਼ਾਰ ਪੰਦਰਾਂ ਸੌ ਦੀ ਪੈਣੀ ਹੈ। ਇਹ ਸਾਰੀ ਪੰਜਾਹ ਰੁਪਏ ਕਿਲੋ ਦੀ ਆਈਟਮ ਹੈ ਜੀ, ਠੀਕ ਹੈ ਜੀ। ਅੱਧਾ ਕਿਲੋ ਲੈ ਆਓ, ਅੱਧਾ ਕਿਲੋ ਤੋਂ ਵੱਧ ਨਹੀਂ ਲੈ ਕੇ ਆਉਣਾ, ਪੱਚੀ ਤੀਹ ਰੁਪਏ ਦਾ ਹੋਊਗਾ। ਲੈਬ ਗ੍ਰੇਡ ਅਮੋਨੀਅਮ ਕਲੋਰਾਈਡ ਪੰਜਾਹ ਸੱਠ ਰੁਪਏ ਕਿਲੋ ਹੈ ਜੀ। ਅੱਧਾ ਕਿਲੋ ਲੈ ਆਓ ਜੀ, ਉਹਨੂੰ ਕੁੱਟ ਲਓ। ਜੇ ਲੈਬ ਗ੍ਰੇਡ ਮਿਲ ਗਿਆ ਤੁਹਾਨੂੰ ਇੱਥੇ ਤਾਂ ਉਹ ਤਾਂ ਪੀਸਿਆ ਹੋਇਆ ਹੁੰਦਾ, ਲੁਧਿਆਣੇ ਤੋਂ ਮਿਲ ਜਾਂਦਾ, ਨਹੀਂ ਤਾਂ ਠੀਕ।
ਕਿਸਾਨ ਵੀਰੋ, ਆਪਣੇ ਪਸ਼ੂਆਂ ਨੂੰ ਨਿਊਟਰੀ ਡਾਈਟ ਖਵਾਓ, ਐਸਐਨਐਫ ਫੈਟ ਵਧਾਓ, ਦੁੱਧ ਵਧਾਓ, ਹਰ ਇੱਕ ਸਾਲ ਇੱਕ ਬੱਚਾ ਪਿਆਓ। ਨਿਊਟਰੀ ਡਾਈਟ ਜਦੋਂ ਤੁਸੀਂ ਪਸ਼ੂ ਨੂੰ ਖਵਾਓਗੇ, ਟਾਈਮ ਤੇ ਗਰਭ ਧਾਰਨ ਕਰੇਗਾ, ਪੂਰਾ ਦੁੱਧ ਦੇਗਾ, ਹਰ ਇੱਕ ਸਾਲ ਆਪਾਂ ਨੂੰ ਇੱਕ ਬੱਚਾ ਮਿਲੇਗਾ। ਨਿਊਟਰੀ ਡਾਈਟ ਜਿਹੜਾ ਪੰਜ ਕਿਲੋ ਪੱਚੀ ਕਿਲੋ ਦੀ ਪੈਕਿੰਗ ਮਾਰਕੀਟ 'ਚ ਅਵੇਲੇਬਲ ਹੈ, ਪੰਜਾਹ ਗ੍ਰਾਮ ਤੁਸੀਂ ਹਰ ਇੱਕ ਪਸ਼ੂ ਨੂੰ ਡੇਲੀ ਸਾਰਾ ਸਾਲ ਦੇਣਾ ਹੈ।